ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Jhajj agriculture ਤੇ। ਦੋਸਤੋ, ਅੱਜ ਦੀ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਏ ICL company ਵੱਲੋਂ ਆਉਂਦੇ ਫਰਟੀਲਾਈਜ਼ਰ ਪੋਲੀਸਲਫੇਟ ਬਾਰੇ, ਜਿਹੜਾ ਕਿ ਝੋਨੇ ਵਿੱਚ ਵੀ ਪਾਇਆ ਜਾਂਦਾ, ਹਾੜ੍ਹੀ ਦੀਆਂ ਫਸਲਾਂ ਵਿੱਚ ਵੀ ਪਾਇਆ ਜਾਂਦਾ ਤੇ ਆਲੂ ਵਾਲੇ ਵੀਰ ਵੀ ਇਹਨੂੰ ਕਾਫੀ ਵਰਤਦੇ ਨੇ ਤੇ ਉਹਨਾਂ ਵਿੱਚ ਵੀ ਇਹ ਫਰਟੀਲਾਈਜ਼ਰ ਪਾਇਆ ਜਾਂਦਾ ਆ। ਬਹੁਤ ਸਾਰੇ ਕਿਸਾਨ ਭਰਾਵਾਂ ਦੇ ਮੈਨੂੰ ਮੈਸੇਜ ਆ ਰਹੇ ਸੀ ਵੀ ਝੋਨੇ ਦੇ ਵਿੱਚ ਇੱਦਾਂ ਦਾ ਕੀ ਪਾ ਦਈਏ ਤਾਂ ਜੋ ਫਟਾਰਾ ਕਰੇ ਤੇ ਉਹਦੀ ਗਰੋਥ ਵਧੀਆ ਹੋਵੇ ਤੇ ਟਿੱਲਰਾਂ ਦੀ ਸੰਖਿਆ ਵੱਧ ਜਾਵੇ। ਦੇਖੋ ਕਿਸਾਨ ਭਰਾਵੋ, ਸਭ ਤੋਂ ਪਹਿਲੀ ਗੱਲ ਤਾਂ ਇਹ, ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਪੈ ਰਹੀ ਆ। ਹੁੰਮਸ ਭਰੀ ਗਰਮੀ ਕਰਕੇ ਝੋਨਾ ਫਟਾਰਾ ਨਹੀਂ ਕਰ ਪਾ ਰਿਹਾ। ਮੈਂ ਇੱਕ ਦਿਨ ਰੀਲ ਵੀ ਪਾ ਕੇ ਤੁਹਾਨੂੰ ਦਿਖਾਇਆ ਸੀ ਵੀ ਧਰਤੀ ਵਿੱਚੋਂ ਚਿੱਟੇ ਰੰਗ ਦੇ ਬੁਰਬਲੇ ਪਾਣੀ ਦੇ ਉੱਪਰ ਆ ਜਾਂਦੇ ਨੇ, ਝੋਨੇ ਵਾਲੇ ਪਾਣੀ ਦੇ ਉੱਪਰ, ਤੇ ਜਿਸ ਕਰਕੇ ਹੁੰਮਸ ਭਰੀ ਗਰਮੀ ਕਰਕੇ ਧਰਤੀ ਤੋਂ ਸੇਕ ਜਿਹਾ ਨਿਕਲਣ ਕਰਕੇ ਝੋਨਾ ਫਟਾਰਾ ਨਹੀਂ ਕਰ ਰਿਹਾ। ਚਲੋ, ਆਪਾਂ ਨੇ ਝੋਨੇ ਦੀ ਕੇਅਰ ਰੱਖਣੀ ਆ। ਸਭ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਪਾਣੀ ਦੀ ਮੈਨੇਜਮੈਂਟ ਕੀਤੀ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਬਹੁਤੇ ਥਾਵਾਂ ਤੇ ਟਿਊਬਵੈਲਾਂ ਦੇ ਰਾਹੀਂ ਪਾਣੀ ਲੱਗਦਾ ਹੈ ਤੇ ਪੰਜਾਬ ਵਿੱਚ ਬਿਜਲੀ ਦਾ ਸੰਕਟ ਚੱਲਦੇ ਹੋਏ ਟਿਊਬਵੈਲਾਂ ਦੇ ਰਾਹੀਂ ਝੋਨੇ ਦਾ ਪਾਣੀ ਪੂਰਾ ਨਹੀਂ ਹੋ ਪਾ ਰਿਹਾ। ਪਰ ਕਿਵੇਂ ਨਾ ਕਿਵੇਂ ਕਰਕੇ ਕਿਸਾਨ ਭਰਾਵੋ, ਝੋਨੇ ਵਿੱਚ ਪਾਣੀ ਦੀ ਮੈਨੇਜਮੈਂਟ ਚੰਗੀ ਰੱਖੋ ਤਾਂ ਜੋ ਝੋਨਾ ਫਟਾਰਾ ਕਰੇ। ਤੇ ਦੂਸਰੀ ਗੱਲ ਦੋਸਤੋ, ICL ਦਾ ਜਿਹੜਾ ਪ੍ਰੋਡਕਟ ਆ ਪੋਲੀਸਲਫੇਟ, ਇਹ 50 ਕਿਲੋ ਦੀ ਪੈਕਿੰਗ ਦੇ ਵਿੱਚ ਆਉਂਦਾ ਆ ਤੇ ਇਹ ਝੋਨੇ ਦੇ ਵਿੱਚ ਪਾ ਸਕਦੇ ਹਾਂ ਆਪਾਂ, ਪਹਿਲੇ ਯੂਰੀਏ ਨਾਲ ਵੀ ਪਾ ਸਕਦੇ ਹਾਂ ਤੇ ਤੀਜੇ ਯੂਰੀਏ ਤੱਕ ਵੀ ਪਾ ਸਕਦੇ ਹਾਂ। ਜਦੋਂ ਵੀ ਤੁਹਾਡਾ ਚਿੱਤ ਕਰੇ ਤਾਂ ਤੁਸੀਂ ਪਾ ਸਕਦੇ ਹੋ। ਇਹਦੇ ਵਿੱਚ ਚਾਰ ਚੀਜ਼ਾਂ ਨੇ। ਇਹਦੇ ਵਿੱਚ ਸਲਫਰ ਆ, ਪੋਟਾਸ ਆ, ਮੈਗਨੀਸ਼ੀਅਮ ਆ, ਕੈਲਸ਼ੀਅਮ ਆ। ਸਲਫਰ 18% ਆ, ਪੋਟਾਸ 13.5% ਆ, ਮੈਗਨੀਸ਼ੀਅਮ 5.5% ਆ ਤੇ ਕੈਲਸ਼ੀਅਮ ਹੈਗਾ 16.5%। ਤੇ ਕਿਸਾਨ ਭਰਾਵੋ, ਇੱਕ ਚੀਜ਼ ਇਹਦੇ ਵਿੱਚ ਕਮੀ ਆ, ਉਹ ਹੈਗੀ ਆ ਜ਼ਿੰਕ। ਜੇਕਰ ਤੁਸੀਂ ਇਹਨੂੰ ਪਹਿਲੇ ਜਾਂ ਦੂਸਰੇ ਯੂਰੀਏ ਦੇ ਨਾਲ ਪਾ ਦੇਵੋਗੇ ਤਾਂ ਤੁਹਾਡੇ ਖੇਤ ਦੇ ਵਿੱਚ ਪੋਟਾਸ ਦੀ ਜਿਹੜੀ ਕਮੀ ਆ ਉਹ ਪੂਰੀ ਹੋ ਜਾਵੇਗੀ, ਸਲਫਰ ਬਹੁਤ ਵਧੀਆ ਤਰੀਕੇ ਨਾਲ ਆ ਜਾਵੇਗਾ, ਮੈਗਨੀਸ਼ੀਅਮ ਆ ਜਾਵੇਗਾ ਤੇ ਕੈਲਸ਼ੀਅਮ ਵੀ ਆ ਜਾਵੇਗਾ। ਇਹ ਚਾਰੇ ਧਾਤਾਂ ਤਾਂ ਇਹ ਕਵਰ ਕਰ ਰਿਹਾ, ਬਹੁਤ ਵਧੀਆ ਗੱਲ ਆ ਤੇ ਝੋਨੇ ਨੂੰ ਨਹੀਂ ਦਬਣ ਦੇਵੇਗਾ। ਪਰ ਕਿਤੇ ਨਾ ਕਿਤੇ ਕਰਕੇ ਜ਼ਿੰਕ ਦੀ ਕਮੀ ਜ਼ਰੂਰ ਆ ਸਕਦੀ ਆ। ਮੈਂ ਇੱਥੇ ਫੋਟੋ ਵੀ ਚਲਾ ਦਿੰਦਾ, ਕਈ ਵਾਰੀ ਇੱਦਾਂ ਦੇ ਪੱਤੇ ਹੋ ਜਾਂਦੇ ਨੇ ਤੇ ਜ਼ਿੰਕ ਇੱਕ ਵੱਖਰਾ ਫਿਰ ਤੁਹਾਨੂੰ ਦੂਸਰੇ ਯੂਰੀਏ ਦੇ ਨਾਲ ਜਾਂ ਤੀਸਰੇ ਯੂਰੀਏ ਦੇ ਨਾਲ ਪਾਉਣਾ ਪਵੇਗਾ। ਜੇਕਰ ਕਮੀ ਆਉਂਦੀ ਆ ਤਾਂ ਪਾਉਣਾ ਪਵੇਗਾ। ਵੈਸੇ ਜ਼ਿੰਕ ਦੀ ਕਮੀ ਵੀ ਅੱਜ ਜਿਵੇਂ ਕਿ ਹੁੰਮਸ ਭਰੀ ਗਰਮੀ ਚੱਲ ਰਹੀ ਆ, ਤਾਂ ਜ਼ਿੰਕ ਦੀ ਕਮੀ ਬਹੁਤੇ ਖੇਤਾਂ ਦੇ ਵਿੱਚ ਆ ਰਹੀ ਆ ਤੇ ਤੁਹਾਨੂੰ ਜ਼ਿੰਕ ਜ਼ਰੂਰ ਪਾ ਲੈਣਾ ਚਾਹੀਦਾ। ਤੇ ਦੋਸਤੋ, ਜਿਹੜੀ ਇਹਦੀ ਬੈਗ ਦੀ ਕੀਮਤ ਆ ਉਹ ਤਕਰੀਬਨ 1700 ਰੁਪਈਏ ਆ 50 ਕਿਲੋ ਦੀ, ਤੇ ਇੱਕ ਕਿੱਲੇ ਦੇ ਵਿੱਚ ਇਹ 50 ਕਿਲੋ ਪਵੇਗਾ ਹੀ ਪਵੇਗਾ। ਇਹ ਪਹਿਲੇ ਯੂਰੀਏ ਨਾਲ ਤੁਸੀਂ ਮਿਕਸ ਕਰਕੇ ਵੀ ਪਾ ਸਕਦੇ ਹੋ ਜਾਂ ਦੂਸਰੇ ਯੂਰੀਏ ਨਾਲ ਵੀ ਮਿਕਸ ਕਰਕੇ ਪਾ ਸਕਦੇ ਹੋ, ਪਰ ਜਿਹਦੀ ਇਹਦੀ ਡੋਜ਼ ਆ ਉਹ 25 ਕਿਲੋ ਨਾ ਪਾਇਓ, ਇੱਕ ਕਿੱਲੇ ਦੇ ਵਿੱਚ 50 ਕਿਲੋ ਡੋਜ਼ ਪੂਰੀ ਪਾਇਓ। 1700 ਰੁਪਏ ਦਾ ਇੱਕ ਕਿੱਲੇ ਦੇ ਵਿੱਚ ਇੱਕ ਵਾਰ ਵਿੱਚ ਹੀ ਪੈ ਜਾਵੇਗਾ। ਤੇ ਦੋਸਤੋ, ਇਸ ਤੋਂ ਵੱਖਰਾ ਜਿਹੜਾ ਕਿ ਜ਼ਿੰਕ ਦਾ ਖਰਚਾ ਤੁਹਾਨੂੰ 400 ਰੁਪਈਆ ਉਹ ਵੀ ਵੱਖਰਾ ਹੀ ਕਰਨਾ ਪਵੇਗਾ। ਤਕਰੀਬਨ ਤਕਰੀਬਨ ਤੁਹਾਡਾ ਝੋਨੇ ਤੇ ਜੇਕਰ ਤੁਸੀਂ ਇਸ ਚੀਜ਼ ਵੱਲ ਜਾਂਦੇ ਹੋ ਤਾਂ ਤੁਹਾਡਾ 2100 ਰੁਪਏ ਤੱਕ ਦਾ ਖਰਚਾ ਹੋ ਜਾਵੇਗਾ। ਪਰ ਦੋਸਤੋ, ਇਹਦੇ ਰਿਜ਼ਲਟ ਵੀ ਬਹੁਤ ਅੱਛੇ ਨੇ।
ਜਿਹੜੇ ਆਲੂ ਵਾਲੇ ਵੀਰ ਵਰਤਦੇ ਨੇ, ਆਲੂ ਦਾ ਝਾੜ ਬਹੁਤ ਵਧੀਆ ਹੁੰਦਾ ਆ। ਪਿਛਲੇ ਸਾਲ ਕਈ ਦੋਸਤਾਂ ਨੇ ਝੋਨੇ ਦੇ ਵਿੱਚ ਵਰਤਿਆ ਤੇ ਉਹਨਾਂ ਦੇ ਜਿਹੜੀਆਂ ਮਾੜੀਆਂ ਜ਼ਮੀਨਾਂ ਸੀ, ਉੱਥੇ ਬਹੁਤ ਵਧੀਆ ਰਿਜ਼ਲਟ ਮਿਲੇ ਨੇ। ਜੇਕਰ ਤੁਹਾਡੇ ਬੋਰਵੈਲ ਦਾ ਪਾਣੀ ਠੀਕ ਨਹੀਂ ਹੈਗਾ, pH level ਖੇਤ ਦਾ ਠੀਕ ਨਹੀਂ ਹੈਗਾ, ਉਹਨੂੰ ਵੀ ਵਧੀਆ ਮੈਨੇਜਮੈਂਟ ਕਰਦਾ ਆ। ਕੁੱਲ ਮਿਲਾ ਕੇ ਜੇਕਰ ਤੁਹਾਡੇ ਹਲਕੇ ਖੇਤ ਨੇ, ਹਲਕੇ ਖੇਤਾਂ ਵਿੱਚ ਇਹਦੇ ਰਿਜ਼ਲਟ ਤੁਹਾਨੂੰ ਚੰਗੇ ਮਿਲਣਗੇ। ਜੇਕਰ ਤੁਹਾਡੇ ਖੇਤ ਪਹਿਲਾਂ ਹੀ ਡਾਕਰ ਹੈਗੇ ਨੇ, ਤਾਂ ਫਿਰ ਇਹਨੂੰ ਪਾਉਣ ਦੀ ਕੋਈ ਜ਼ਰੂਰਤ ਨਹੀਂ ਹੁੰਦੀ। ਭਾਵ ਕਿ ਜੇਕਰ ਪਹਿਲਾਂ ਹੀ ਤੁਸੀਂ ਤਕੜੇ ਹੋ, ਤੁਹਾਨੂੰ ਇੱਕ ਦੋ ਚਮਚੇ ਆਪਾਂ ਦੇਸੀ ਘਿਓ ਦੇ ਖਵਾ ਦਈਏ, ਉਹਨਾਂ ਨਾਲ ਫਰਕ ਨਹੀਂ ਪੈਣਾ ਹੈਗਾ। ਇਸ ਕਰਕੇ ਜਿਹੜਾ ਤਕੜਾ ਪਹਿਲਵਾਨ ਆ, ਉਹਨੂੰ ਦੇਸੀ ਘਿਓ ਵੀ ਤਕਰੀਬਨ ਤਕਰੀਬਨ 1 ਕਿੱਲੋ ਤੱਕ ਚਾਹੀਦਾ। ਉਸੇ ਤਰ੍ਹਾਂ ਜੇਕਰ ਤੁਹਾਡੇ ਖੇਤ ਤਕੜੇ ਨੇ, ਤਾਂ ਤੁਹਾਨੂੰ ਇਹ ਜਿਹੜੇ ਪ੍ਰੋਡਕਟ ਨੇ, ਇਹ ਵੀ ਫਿਰ ਪਾਉਣ ਦੀ ਕੋਈ ਲੋੜ ਨਹੀਂ। ਇਸ ਤੋਂ ਇਲਾਵਾ ਦੋਸਤੋ, ਤੁਸੀਂ ਝੋਨੇ ਨੂੰ ਯੂਰੀਆ ਟਾਈਮ ਤੋਂ ਟਾਈਮ ਲਾਉਂਦੇ ਰਹੋ। ਪਹਿਲੀ ਯੂਰੀਆ 7 ਦਿਨਾਂ 'ਤੇ ਲਗਾ ਦਿਆ ਕਰੋ ਤੇ ਦੂਸਰੀ ਯੂਰੀਆ 14 ਦਿਨਾਂ 'ਤੇ ਤੇ ਤੀਸਰੀ ਯੂਰੀਆ 21-22 ਦਿਨਾਂ 'ਤੇ ਲਗਾ ਦਿਆ ਕਰੋ। ਕਈ ਝੋਨਿਆਂ ਨੂੰ ਦੋ ਯੂਰੀਆਂ ਹੀ ਲੱਗਦੀਆਂ ਨੇ, ਕਈਆਂ ਨੂੰ ਚਾਰ ਲੱਗਦੀਆਂ ਨੇ, ਕਈਆਂ ਨੂੰ ਪੰਜ ਲੱਗਦੀਆਂ ਨੇ। ਤੇ ਦੋਸਤੋ, ਜਿਹੜਾ ਯੂਰੀਆ ਤੁਹਾਡੇ ਖੇਤ 'ਤੇ ਡਿਪੈਂਡ ਹੁੰਦਾ ਆ, ਮੈਂ ਤੁਹਾਨੂੰ ਵੀਡੀਓ 'ਤੇ ਨਹੀਂ ਦੱਸ ਸਕਦਾ ਵੀ ਯੂਰੀਆ ਤੁਸੀਂ ਕਿੰਨੇ ਪਾਵੋ, ਕਿਉਂਕਿ ਹਰ ਇੱਕ ਖੇਤ ਦਾ ਯੂਰੀਏ ਦਾ ਹਿਸਾਬ ਆਪਣਾ ਆਪਣਾ ਹੁੰਦਾ ਆ। ਬਹੁਤੇ ਥਾਵਾਂ 'ਤੇ ਦੋ ਯੂਰੀਆ ਪਾ ਕੇ ਵੀ ਝੋਨਾ ਬਹੁਤ ਵਧੀਆ ਹੋ ਜਾਂਦਾ ਹੈ। ਬਹੁਤੇ ਥਾਵਾਂ 'ਤੇ ਸੱਤ ਅੱਠ ਯੂਰੀਆ ਵੀ ਪਾਉਣ ਵਾਲੇ ਕਿਸਾਨ ਭਰਾ ਬੈਠੇ ਨੇ, ਉਹਨਾਂ ਨੂੰ ਭਾਈ ਸਤਿ ਸ੍ਰੀ ਅਕਾਲ, ਇੰਨਾ ਯੂਰੀਆ ਨਾ ਪਾਇਆ ਕਰੋ। ਤੇ ਦੋਸਤੋ, ਜਿਹੜਾ ਇਹ ਯੂਰੀਆ ਆਪਣਾ ਸਾਵਾ ਦੇ ਵੀ ਆਉਂਦੇ ਨੇ, ਉਹਨਾਂ ਨੂੰ ਸਿਰਫ ਦੋ ਯੂਰੀਏ ਹੀ ਲੱਗਦੇ ਨੇ। ਸਾਵਾ 27 ਹੋ ਗਈ ਜਾਂ 7501 ਹੋ ਗਈ, 7301 ਹੋ ਗਈ, ਜਿਹੜੇ ਸਾਵਾ ਦੇ ਬੀਜ ਨੇ ਉਹ ਸਿਰਫ ਦੋ ਯੂਰੀਆ ਹੀ ਲੈਂਦੇ ਨੇ। ਤੇ ਜਿਹੜੀਆਂ 100 ਦਿਨ ਵਾਲੀਆਂ ਵੈਰਾਈਟੀਆਂ ਨੇ, ਇਹਨਾਂ ਨੂੰ ਜਿਵੇਂ ਕਿ PR 126 ਹੋ ਗਈ, PR 131 ਹੋ ਗਈ, ਇਹਨਾਂ ਨੂੰ ਤੁਸੀਂ ਚਾਰ ਯੂਰੀਏ ਲਗਾ ਸਕਦੇ ਹੋ, ਪਰ ਜਿਹੜੀ ਯੂਰੀਏ ਦੀ ਡੋਜ਼ ਆ, ਕਿਸ਼ਤ ਆ, ਉਹ ਤੁਸੀਂ 30-30 ਕਿੱਲੋ ਦੀ ਹੀ ਰੱਖੋ। 30 ਕਿੱਲੋ ਤੋਂ ਯੂਰੀਆ ਅੱਗੇ ਨਾ ਲੈ ਕੇ ਜਾਓ ਤੇ ਜਿਹੜੀਆਂ ਡੋਜ਼ ਕਿਸ਼ਤਾਂ ਨੇ ਉਹ ਪਰ ਚਾਰ ਦੇ ਲਓ, 7-7 ਦਿਨਾਂ ਦੇ ਗੈਪ ਦੇ ਨਾਲ। ਇਸ ਤੋਂ ਇਲਾਵਾ ਦੋਸਤੋ, ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਲਾਈਕ ਐਂਡ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਅੱਗੇ ਹੋਰ ਦੋਸਤਾਂ ਮਿੱਤਰਾਂ ਨਾਲ WhatsApp ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।